ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਮਨੋਜ ਚਰਖੀਵਾਲ ਤੇ ਤੁਸੀਂ ਦੇਖ ਰਹੇ ਹੋ dainiksavera TV। ਇਸ ਟਾਈਮ ਬਠਿੰਡਾ ਦੇ ਜ਼ਿਲ੍ਹਾ ਪ੍ਰੀਸ਼ਦ ਚ ਮੌਜੂਦ ਹੈ, ਜਿੱਥੇ ਨਰੇਗਾ ਮਜ਼ਦੂਰਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਅੱਜ ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਮੁਲਾਜ਼ਮ ਹੈ ਉਹਨਾਂ ਨੂੰ ਮਿਲਿਆ ਗਿਆ। ਸਾਡੇ ਨਾਲ ਦਲਿਤ ਮਹਾਪੰਚਾਇਤ ਦੇ ਪੰਜਾਬ ਪ੍ਰਧਾਨ ਕਿਰਨਜੀਤ ਸਿੰਘ ਗਹਿਰੀ ਮੌਜੂਦ ਨੇ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਗਹਿਰੀ ਸਾਹਿਬ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਗਹਿਰੀ ਸਾਹਿਬ, ਅੱਜ ਜ਼ਿਲ੍ਹਾ ਪ੍ਰੀਸ਼ਦ ਚ ਪਹੁੰਚੇ ਹੋ ਨਰੇਗਾ ਮਜ਼ਦੂਰਾਂ ਦੇ ਨਾਲ, ਕੀ ਕਾਰਨ ਹੈ ਇਹਦਾ?
Punjab ਭਰ ਦੇ ਵਿੱਚ ਮਨਰੇਗਾ ਮਜ਼ਦੂਰਾਂ ਦਾ ਜਿਹੜਾ ਕੰਮ ਹੈ, ਉਹ ਰਾਜਨੀਤਿਕ ਰੰਜਿਸ਼ ਤੇ ਜਾਤੀ ਰੰਜਿਸ਼ ਤੋਂ ਪ੍ਰਭਾਵਿਤ ਹੋ ਰਿਹਾ ਹੈ। ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਦੇ ਵੇਲੇ ਮਨਰੇਗਾ ਸਕੀਮ ਜਦੋਂ ਲੈ ਕੇ ਆਂਦੀ ਹੈ, ਤੇ ਮਨਰੇਗਾ ਸਕੀਮ ਲੈ ਕੇ ਆਉਣ ਦਾ ਮਕਸਦ ਇਹ ਸੀਗਾ ਕਿ ਜਿਹੜੇ ਮਜ਼ਦੂਰ ਵਰਗ ਹੈ, ਆ ਬੀਬੀਆਂ ਜਿਹੜੀਆਂ ਮੇਰੇ ਮਗਰ ਖੜੀਆਂ ਹੈ ਜਾਂ ਕਾਫੀ ਉਮਰ ਦੇ ਬਜ਼ੁਰਗ ਵਿਚਾਰੇ ਜਿਹੜੇ ਹੈਗੇ ਆ, ਉਹਨਾਂ ਨੂੰ ਰੋਜ਼ਗਾਰ ਮਿਲੇ, ਕਿਉਂਕਿ ਜਿਹੜਾ ਇਹ ਗਰੀਬ ਗੁਰਬਾ ਭਾਈਚਾਰਾ ਹੈਗਾ, ਬੇਜ਼ਮੀਨੇ ਜਿਹੜੇ ਲੋਕ ਹੈਗੇ ਆ, ਇਹਨਾਂ ਨੂੰ ਕੰਮ ਜਿਹੜਾ ਮਿਲਦਾ ਹੈ, ਕਣਕਾਂ ਵੇਲੇ ਤੇ ਨਰਮਿਆਂ ਵੇਲੇ ਮਹੀਨਾ 2 ਮਹੀਨੇ ਕੰਮ ਚੱਲਦਾ, ਉਸ ਤੋਂ ਬਾਅਦ ਇਹ ਫ੍ਰੀ ਹੁੰਦੇ ਆ। ਸਰਕਾਰ ਨੇ ਕਿਹਾ ਵੀ 100 ਦਿਨ ਕੰਮ ਦੇਣਾ ਹੈ। ਹੁਣ 100 ਦਿਨ ਕੰਮ ਲੈਣ ਦੀ ਬਜਾਏ ਇਹਨਾਂ ਨੂੰ ਜਿਹੜੇ ਪਿੰਡ ਦੇ ਕੁਛ ਅੱਗੇ ਲੱਗੇ ਲੋਕ ਹੁੰਦੇ ਆ, ਉਹ ਆਪਣਾ ਗੁਲਾਮ ਬਣਾ ਕੇ ਰੱਖਣਾ ਚਾਹੁੰਦੇ ਆ। ਤੇ ਜੇ ਤਾਂ ਇਹ ਮਿੰਨਤ ਤਰਲਾ ਕਰਦੇ ਆ ਜਾਂ ਉਹਨਾਂ ਦੀ ਗੁਲਾਮੀ ਕਰਦੇ ਆ ਤਾਂ ਕੰਮ ਮਿਲ ਜਾਂਦਾ, ਨਹੀਂ ਇਹਨਾਂ ਨੂੰ ਕੰਮ ਨਹੀਂ ਮਿਲਦਾ। ਕਈਆਂ ਪਿੰਡਾਂ 'ਚ ਇਹ ਵੀ ਕੰਮ ਕਰਦੇ ਆ ਤੇ ਪੈਸੇ ਨਹੀਂ ਮਿਲਦੇ। ਤੋ ਅਸੀਂ ਅੱਜ ਚੱਕ ਰਾਮ ਸਿੰਘ ਵਾਲਾ ਪਿੰਡ ਹੈ, ਹਲਕਾ ਭੁੱਚੋ ਦੇ ਵਿੱਚ ਪੈਂਦਾ ਹੈ। ਇਹ ਸਾਰੀਆਂ ਬੀਬੀਆਂ ਜਿਹੜੀਆਂ ਇੱਥੇ ਆਈਆਂ ਤੇ ਅਸੀਂ ਜ਼ਿਲ੍ਹਾ ਪ੍ਰੀਸ਼ਦ ਨਰੇਗਾ ਜਿਹੜਾ ਇੰਚਾਰਜ ਮਹਿਕਮਾ ਹੈਗਾ, ਉਹਨਾਂ ਨੂੰ ਇੱਕ ਚਿੱਠੀ ਦਿੱਤੀ ਹੈ ਕਿ ਜਿਹੜਾ ਮਨਰੇਗਾ ਦਾ ਕੰਮ ਆ ਉਹ ਸਟਾਰਟ ਕੀਤਾ ਜਾਵੇ, ਤਾਂ ਜੋ ਇਹ ਜਿਹੜੇ ਲੋਕ ਹੈ ਅੱਜ ਜਿਨ੍ਹਾਂ ਦਾ ਚੁੱਲ੍ਹਾ ਨਹੀਂ ਤਪਦਾ, ਘੱਟੋ ਘੱਟ ਉਹਨਾਂ ਦਾ ਚੁੱਲ੍ਹਾ ਜਿਹੜਾ ਉਹ ਤਪ ਸਕੇ।
ਗਹਿਰੀ ਸਾਹਿਬ, ਜੇ ਗੱਲ ਕਰੀਏ, ਜ਼ਿਲ੍ਹਾ ਪ੍ਰੀਸ਼ਦ ਚ ਪਹੁੰਚੇ ਹੋ, ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ EMPLOYEES ਹੈਗੇ ਉਹਨਾਂ ਨੂੰ ਮਿਲੇ ਹੋ, ਉਹਨਾਂ ਨੂੰ ਗੱਲਬਾਤ ਦੱਸੀ ਹੈ, ਕੀ ਆਸ਼ਵਾਸਨ ਦਿੱਤਾ ਉਹਨਾਂ ਨੇ?
ਦੇਖੋ, ਅਕਸਰ ਹੀ ਹੁੰਦਾ ਹੈ ਕਿ ਇਹ ਜ਼ਿਲ੍ਹਾ ਪ੍ਰੀਸ਼ਦ ਵਾਲੇ ਕਹਿੰਦੇ ਕਿ ਪੰਚਾਇਤਾਂ ਕੰਮ ਦੇਣਗੀਆਂ, ਪੰਚਾਇਤਾਂ ਦੇ ਵਿੱਚ ਰਾਜਨੀਤਿਕ ਤੇ ਜਾਤੀ ਭੇਦਭਾਵ ਹੈ। ਅੱਜ ਇਹਨਾਂ ਨੂੰ ਚਿੱਠੀ, ਹਮੇਸ਼ਾ ਹੀ ਅਸੀਂ ਇਹਨਾਂ ਨੂੰ ਜੋ ਚਿੱਠੀ ਦਿੰਦੇ ਆ ਤਾਂ ਇਹ ਜ਼ਰੂਰ ਅੱਜ ਵੀ ਇਹਨਾਂ ਨੇ ਭਰੋਸਾ ਦਿੱਤਾ ਹੈ ਕਿ ਵਿਦਇਨ ਵੀਕ, ਹਫ਼ਤੇ ਦੇ ਵਿੱਚ ਵਿੱਚ ਅਸੀਂ ਲਿਸਟ ਬਣਾ ਕੇ ਜਿਹੜਾ ਕੰਮ ਅਲਾਟ ਕਰਵਾਵਾਂਗੇ, ਚਾਹੇ ਉਹ ਕਿਸੇ ਮਹਿਕਮੇ ਦਾ ਕਰਾਉਣ, ਚਾਹੇ ਪੰਚਾਇਤੀ ਮਹਿਕਮੇ ਦਾ ਕਰਾਉਣ। ਜੇ ਕੰਮ ਅਲਾਟ ਨਹੀਂ ਹੁੰਦਾ ਤਾਂ ਸਿੱਧੇ ਸਿੱਧੇ ਸ਼ਬਦਾਂ ਦੇ ਵਿੱਚ ਇਹ ਹੈ ਵੀ ਨੈਸ਼ਨਲ ਦਲਿਤ ਮਹਾਪੰਚਾਇਤ ਵੱਲੋਂ ਇਹਨਾਂ ਮਜ਼ਦੂਰਾਂ ਨੂੰ ਕੰਮ ਦਿਵਾਉਣ ਲਈ, ਇਹਨਾਂ ਮਜ਼ਦੂਰਾਂ ਨੂੰ ਜਿਹੜਾ ਹੈਗਾ ਚੁੱਲ੍ਹਾ ਤਪਦਾ ਰੱਖਣ ਲਈ ਕੋਈ ਸੰਘਰਸ਼ ਕਰਨਾ ਪਿਆ ਤਾਂ ਨੈਸ਼ਨਲ ਦਲਿਤ ਮਹਾਪੰਚਾਇਤ ਸੰਘਰਸ਼ ਕਰਨ ਤੋਂ ਪਿੱਛੇ ਨਹੀਂ ਹਟੇਗੀ। ਔਰ ਇਸ ਸਰਕਾਰ ਤੋਂ ਵੀ ਅਸੀਂ ਇਹ ਮੰਗ ਰੱਖੀ ਹੈ ਕਿ ਘੱਟੋ ਘੱਟ 500 ਰੁਪਿਆ ਮਨਰੇਗਾ ਦੀ ਦਿਹਾੜੀ ਜਿਹੜੀ ਹੋਣੀ ਚਾਹੀਦੀ ਹੈ, 200 ਦਿਨ ਘੱਟੋ ਘੱਟ ਕੰਮ ਚੱਲਣਾ ਚਾਹੀਦਾ ਹੈ ਔਰ ਕੰਮ ਚਲਾਉਣ ਦੇ ਸਮੇਂ ਕੋਈ ਭੇਦਭਾਵ ਨਹੀਂ ਹੋਣਾ ਚਾਹੀਦਾ। ਇੱਕ ਜਿਹੜੀ ਮਸ਼ੀਨ ਲੈ ਕੇ ਆਏ ਹੈ ਕਿ ਮਸ਼ੀਨ ਅੰਗੂਠਾ ਲਾਵਾਂਗੇ ਤੇ ਫਿਰ ਹਾਜ਼ਰੀ ਲੱਗੂਗੀ, ਕਈ ਪਿੰਡਾਂ ਜਾ ਕੇ ਬਾਹਰ ਜਾ ਕੇ ਹਾਜ਼ਰੀ ਲਾਉਣ ਦਾ ਕੰਮ ਹੈ, ਉਹ ਸਾਰਾ ਬੰਦ ਕੀਤਾ ਜਾਣਾ ਚਾਹੀਦਾ, ਕਿਉਂਕਿ ਕਈ ਬਜ਼ੁਰਗ ਐਸੇ ਹੈ ਜਿਨ੍ਹਾਂ ਦੇ ਅੰਗੂਠਿਆਂ ਦੀਆਂ ਉਂਗਲਾਂ ਨਹੀਂ ਕੰਮ ਕਰਦੀਆਂ। ਇਸ ਕਰਕੇ ਇਹਨਾਂ ਦੇ ਕਾਰਡਾਂ ਤੇ ਹਾਜ਼ਰੀ ਲੱਗਣੀ ਚਾਹੀਦੀ ਹੈ, ਕੰਮ 200 ਇਹਨਾਂ ਨੂੰ ਮਿਲਣਾ ਚਾਹੀਦਾ ਹੈ। ਜੇਕਰ ਕੰਮ ਅਲਾਟ ਕਰਨ ਦੇ ਵਿੱਚ ਫਿਰ ਵੀ ਦੇਰੀ ਹੁੰਦੀ ਹੈ ਤਾਂ ਨੈਸ਼ਨਲ ਦਲਿਤ ਮਹਾਪੰਚਾਇਤ ਵੱਲੋਂ ਕਮੇਟੀ ਇੱਕ ਬਣਾ ਦਿੱਤੀ ਗਈ ਹੈ, ਅਸੀਂ ਅੰਦੋਲਨ ਕਰਾਂਗੇ।
ਗਹਿਰੀ ਸਾਹਿਬ, ਜੇ ਗੱਲ ਕਰੀਏ, ਕੁਝ ਡਿਪੂ ਹੋਲਡਰਾਂ ਦੀ ਵੀ ਗੱਲ ਚੱਲੀ ਵੀ ਉਹ ਕਣਕ ਨਹੀਂ ਦੇ ਰਹੇ, ਕੀ ਕਹਿਣਾ ਚਾਹੋਗੇ?
ਹਾਂ, ਇਹ ਮਸਲਾ ਵੀ ਇਹਨਾਂ ਦੇ ਇਸੇ ਪਿੰਡ ਚੱਕ ਰਾਮ ਸਿੰਘ ਵਾਲਾ ਜਿਹੜਾ ਪਿੰਡ ਹੈ, ਇਹਦੇ ਵਿੱਚ ਉੱਠਿਆ ਸੀ, ਕਿਉਂਕਿ ਮੈਂ ਪਿੰਡ ਕੱਲ ਗਿਆ ਸੀ, ਪਿੰਡ ਦਾ ਦੌਰਾ ਕੀਤਾ। ਉੱਥੇ ਸਾਡੇ ਸਾਹਮਣੇ ਆਇਆ ਕਿ ਡਿਪੂ ਹੋਲਡਰ ਜਿਹੜਾ ਉਸ ਪਿੰਡ ਦਾ ਡਿਪੂ ਹੋਲਡਰ, ਉਹਦੀ ਮੌਤ ਹੋ ਚੁੱਕੀ ਹੈ ਤੇ ਕਿਸੇ ਹੋਰ ਬੰਦੇ ਨੂੰ ਡਿਪੂ ਉੱਥੇ ਦਿੱਤਾ ਹੋਇਆ ਹੈ। ਤੇ ਉਹ ਕਹਿੰਦਾ ਵੀ ਸਾਰੇ ਮੈਂਬਰਾਂ ਨੂੰ ਪਹਿਲਾਂ ਲੈ ਕੇ ਆਓ ਤੇ ਫਿਰ ਮੈਂ ਪਰਚੀਆਂ ਕੱਟ ਕੇ ਦਊਂਗਾ। ਇਹਦੀ ਸ਼ਿਕਾਇਤ ਅਸੀਂ ਅੱਜ ਜ਼ਿਲ੍ਹਾ ਖੁਰਾਕ ਸਪਲਾਈ ਅਫਸਰ ਮੈਡਮ ਰੂਪਪ੍ਰੀਤ ਕੌਰ ਨੂੰ ਅਸੀਂ ਕੀਤੀ ਹੈ। ਉਹਨਾਂ ਨੇ ਉਹਦੀ ਇਨਕੁਆਇਰੀ ਜਿਹੜੀ ਹੈ ਮਾਰਕ ਮਿਸਟਰ ਐਫਐਸ ਹੋ ਗਿਆ ਮੈਂ ਤਾਂ ਉਹਨਾਂ ਨੂੰ ਕੀਤੀ ਹੈ ਤੇ ਤੁਰੰਤ ਉਹ ਤੋਂ ਚਾਰਜ ਲੈ ਕੇ ਕਿਸੇ ਹੋਰ ਨੂੰ ਚਾਰਜ ਦਿੱਤਾ ਜਾਊਗਾ। ਤੇ ਨਾਲ ਹੀ ਅਸੀਂ ਇਹ ਕਿਹਾ ਕਿ ਪਿੰਡ ਦੇ ਹੀ ਕਿਸੇ ਐਸਸੀ ਭਾਈਚਾਰੇ ਦੇ ਨੌਜਵਾਨ ਨੂੰ ਕਣਕ ਅਲਾਟ ਕਰਨ ਦੇ ਅਧਿਕਾਰ ਜਿਹੜੇ ਹੈ ਉਹ ਦਿੱਤੇ ਜਾਣ। ਤੇ ਉਹਨਾਂ ਨੇ ਭਰੋਸਾ ਦਿੱਤਾ ਹੈ, ਜੇਕਰ ਡਿਪੂ ਹੋਲਡਰਾਂ ਨੇ ਆਪਣੀ ਮਨਮਾਨੀ ਬੰਦ ਨਾ ਕੀਤੀ ਤਾਂ ਇਹਦੇ ਖਿਲਾਫ ਵੀ ਨੈਸ਼ਨਲ ਦਲਿਤ ਮਹਾਪੰਚਾਇਤ ਤਿੱਖਾ ਅੰਦੋਲਨ ਵਿੱਢਣ ਤੋਂ ਪਿੱਛੇ ਨਹੀਂ ਹਟੇਗੀ।
ਬਿਲਕੁਲ ਜੀ ਬਿਲਕੁਲ, ਇਹ ਸੀ ਦਲਿਤ ਮਹਾਪੰਚਾਇਤ ਦੇ ਪੰਜਾਬ ਪ੍ਰਧਾਨ ਕਿਰਨਜੀਤ ਸਿੰਘ ਗਹਿਰੀ, ਜਿਨ੍ਹਾਂ ਨੇ ਕਿਹਾ ਕਿ ਜੇ ਨਰੇਗਾ ਮਜ਼ਦੂਰਾਂ ਨਾਲ ਕਿਸੇ ਨੇ ਵੀ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਜਿਹੜੀ ਦਲਿਤ ਮਹਾਪੰਚਾਇਤ ਹੈ ਉਹ ਵੱਡਾ ਸੰਘਰਸ਼ ਕਰਨ ਨੂੰ ਤਿਆਰ ਹੋਵੇਗੀ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, dainiksavera ਟੀਵੀ, ਬਠਿੰਡਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।